ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ ਹੀ official YouTube channel Guru Kirpa cloth house Kamana ਤੇ। ਅੱਜ ਆਪਾਂ ਜੀ ਏਕੇ ਦੇ ਕੱਟ ਪੀਸ ਲੈ ਕੇ ਆਏ ਹਾਂ ਤੁਹਾਡੇ ਸਾਹਮਣੇ, ਆਪਾਂ ਨੇ ਇਹ ਇਹ ਸ਼ੋਅ ਕਰਨੇ ਨੇ। ਏਕੇ ਬ੍ਰਾਂਡ ਦੇ ਕੱਟ ਪੀਸ ਰਹਿਣ ਵਾਲੇ ਨੇ ਜੀ ਇਹ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਇਹਨਾਂ ਦਾ ਪ੍ਰਾਈਸ ਦੱਸ ਦਈਏ ਜੀ। ਇਹ ਜੀ ਨੱਬੇ ਕੁ ਰੁਪਏ ਮੀਟਰ ਪੈਂਦਾ ਜੀ, ਨੱਬੇ ਕੁ ਰੁਪਏ ਮੀਟਰ ਦਾ ਸੂਟ ਹੈ ਜੀ। ਮੰਨ ਕੇ ਚੱਲੋ ਸਾਢੇ ਚਾਰ ਮੀਟਰ ਦੀ ਕੱਟ ਹੈ ਜੀ। ਆਪਾਂ ਨੇ ਉੱਪਰ ਸਟੀਕਰ ਵੀ ਲਗਾਏ ਹੋਏ ਨੇ ਬਕਾਇਦਾ। ਇਹ ਜੀ ਚਾਰ ਸੌ ਰੁਪਏ ਦਾ ਪੀਸ ਰਹਿਣ ਵਾਲਾ ਜੀ, ਸਾਢੇ ਚਾਰ ਮੀਟਰ ਦਾ ਜੀ। ਜਿਹੜੀਆਂ ਮੇਰੀਆਂ ਭੈਣਾਂ ਦਾ ਇਹ ਸੂਟ ਬਣਦਾ ਜੀ ਸਾਢੇ ਚਾਰ ਮੀਟਰ ਦਾ। ਤੁਸੀਂ ਬਾਕੀ ਇਹਦੇ ਉੱਪਰ ਸਟੈਂਪ ਵੀ ਚੈੱਕ ਕਰ ਸਕਦੇ ਹੋ। ਤੇ ਪਿਆਰੇ ਪਿਆਰੇ ਜੀ ਇਹ ਪੀਸ ਨੇਗੇ ਤੇ ਡਿਜ਼ਾਈਨ ਵੀ ਤੁਸੀਂ ਇਹਦੇ ਵਨ ਬਾਈ ਵਨ ਕਰਕੇ ਤੁਹਾਨੂੰ ਆਪਾਂ ਦਿਖਾਵਾਂਗੇ ਤੇ ਕਲਰ ਵੀ ਇਹਨਾਂ ਦੇ ਵਿੱਚ ਤੁਹਾਨੂੰ ਕਾਫੀ ਮਿਲ ਜਾਣਗੇ। ਆ ਲਓ ਜੀ, ਹਰ ਇੱਕ ਪੀਸ ਦੇ ਉੱਪਰ ਇਹਨਾਂ ਦੀ ਸਟੈਂਪ ਲੱਗੀ ਹੋਈ ਹੈ। ਲਓ ਜੀ ਏਕੇ। ਤੇ ਇਹਦੇ ਨਾਲ ਦੇ ਜੀ ਆਪਾਂ ਹੋਰ ਵੀ ਪੀਸ ਤੁਹਾਨੂੰ ਸ਼ੋਅ ਕਰਦੇ ਹਾਂ ਜੀ ਵਨ ਬਾਈ ਵਨ ਕਰਕੇ। ਲਓ ਜੀ, ਸਭ ਤੋਂ ਪਹਿਲਾਂ ਤਾਂ ਜੀ ਬੇਨਤੀ ਹੈ, ਜਿਹੜੀਆਂ ਮੇਰੀਆਂ ਭੈਣਾਂ ਨੇ ਹਜੇ ਤੱਕ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਇੱਕ ਵਾਰੀ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ ਅਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲੈਣ। ਤੇ ਆਪਾਂ ਜਿਹਦੇ ਵਿੱਚ ਡਿਜ਼ਾਈਨ ਤੁਹਾਨੂੰ ਸ਼ੋਅ ਕਰ ਰਹੇ ਹਾਂ ਤੇ ਬਾਕੀ ਤੁਸੀਂ ਚੈੱਕ ਕਰਦੇ ਜਾਈਓ ਜੀ। ਕਲਰ ਵੀ ਤੁਹਾਨੂੰ ਇਹਦੇ ਵਿੱਚ ਕਾਫੀ ਮਿਲ ਜਾਣਗੇ, ਹਰ ਇੱਕ ਪੀਸ ਦੇ ਵਿੱਚ ਕਾਫੀ ਕਲਰ ਨੇਗੇ। ਜਿਵੇਂ ਕਿ ਇਹ ਵਾਲਾ ਸੂਟ ਹੈ, ਆ ਫੜਾਇਓ। ਆ ਲਓ ਜੀ, ਦੋ ਕਲਰ ਮਿਲ ਜਾਣਗੇ ਜੀ, ਸਾਢੇ ਚਾਰ ਚਾਰ ਮੀਟਰ ਦੇ ਪੀਸ ਨੇ ਜੀ ਇਹ। ਕਿਸੇ ਮੇਰੀ ਭੈਣ ਨੂੰ ਚਾਹੀਦਾ ਹੋਵੇ ਤੇ ਕਲਰ ਆ ਲਓ ਜੀ, ਤੀਸਰਾ ਕਲਰ ਇਹ ਵਾਲਾ ਜੀ, ਤਿੰਨ ਕਲਰ ਨੇ। ਕਿਸੇ ਮੇਰੀ ਭੈਣ ਨੂੰ ਚਾਹੀਦਾ ਹੋਇਆ ਤਾਂ ਉਹ ਆਪਣੇ ਕੋਲੋਂ ਜੀ ਪਰਸਨਲੀ ਮੈਸੇਜ ਕਰੋ ਜੀ, ਸਕਰੀਨ 'ਤੇ ਨੰਬਰ ਚੱਲ ਰਿਹਾ ਜੀ। ਸਕਰੀਨਸ਼ਾਟ ਲੈ ਕੇ ਜੀ ਸੂਟ ਦਾ ਤੇ ਨਾਲ ਦੀ ਨਾਲ ਜੀ ਆਪਾਂ ਨੂੰ WhatsApp ਕਰ ਦਿਓ ਜੀ ਤੇ ਪਿੱਛੇ ਦੇ ਪਿੱਛੇ ਆਪਣਾ ਐਡਰੈਸ ਜ਼ਰੂਰ ਭੇਜ ਦਿਆ ਕਰੋ ਜੀ, ਤਾਂ ਕਿ ਆਪਣਾ ਟਾਈਮ ਨਾ ਵੇਸਟ ਹੋਵੇ, ਅਸੀਂ ਨਾਲ ਦੀ ਨਾਲ ਤੁਹਾਡਾ ਪਾਰਸਲ ਪੈਕ ਕਰ ਦਈਏ। ਲਓ ਜੀ, ਸਟੀਕਰ ਲਾਏ ਹੋਏ ਨੇ ਆਪਣੇ ਸਾਰਿਆਂ ਦੇ ਉੱਪਰ। ਇੱਕ ਗੱਠ ਦੇ ਵਿੱਚੋਂ, ਪੂਰੇ ਪਾਰਸਲ ਦੇ ਵਿੱਚੋਂ ਆਪਾਂ ਸਾਢੇ ਚਾਰ ਚਾਰ ਮੀਟਰ ਦੇ ਛਾਂਟ ਕੇ ਸੂਟ ਲੈ ਕੇ ਆਏ ਹੋਏ ਹਾਂ। ਤੇ ਕਈ ਮੇਰੀਆਂ ਭੈਣਾਂ ਕਹਿੰਦੀਆਂ ਨੇ ਬਾਈ ਪੀਸ ਬਹੁਤ ਛੋਟੇ ਰਹਿ ਜਾਂਦੇ ਨੇ ਕਈ ਵਾਰੀ ਜਾਂ ਬਣਦੇ ਨਹੀਂ ਹੈਗੇ, ਸਾਨੂੰ ਸਾਢੇ ਚਾਰ ਮੀਟਰ ਦੇ ਚਾਹੀਦੇ ਨੇ। ਆਪਾਂ ਜੀ ਇਹ ਸਾਢੇ ਚਾਰ ਚਾਰ ਮੀਟਰ ਦੇ ਪੀਸ ਲੈ ਕੇ ਆਏ ਹਾਂ ਉਹਨਾਂ ਲਈ ਤੇ ਉਹ ਆਪਣੇ ਕੋਲੋਂ ਪਰਚੇਜ਼ ਕਰ ਸਕਦੀਆਂ ਨੇ ਜੀ। ਇਹ ਡੀਲ ਅੱਜ ਅੱਜ ਲਈ ਆ, ਕਿਉਂਕਿ ਇਹ ਕੱਲ੍ਹ ਕੱਲ੍ਹ ਤੱਕ ਤਾਂ ਇਹ ਸੇਲ ਹੋ ਜਾਣਗੇ, ਅੱਜ ਤੱਕ ਹੀ ਸੇਲ ਹੋ ਜਾਣੇ ਨੇ ਸਾਰੇ, ਬਟ ਕੱਲ੍ਹ ਤੱਕ ਇਹ ਬਿਲਕੁਲ ਵੀ ਨਹੀਂ, ਇੱਕ ਵੀ ਪੀਸ ਨਹੀਂ ਬਚਣਾ। ਅੱਜ ਤੁਹਾਡੇ ਕੋਲੇ ਮੌਕਾ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਤੇ ਤਾਂ ਕਿ ਕਿਸੇ ਵੀ ਤੁਹਾਡੇ ਰਿਲੇਟਿਵ ਕੋਲੇ ਵੀਡੀਓ ਪਹੁੰਚ ਸਕੇ ਤੇ ਉਹ ਵੀ ਇਹ ਸੂਟ ਪਰਚੇਜ਼ ਕਰ ਸਕਣ। ਆ ਲਓ ਜੀ, ਜਿਨ੍ਹਾਂ ਨੂੰ ਜ਼ਰੂਰਤ ਹੋਵੇ, ਆ ਲਓ ਜੀ, printed collection by A K Tex, ਤੁਸੀਂ ਚੈੱਕ ਕਰ ਸਕਦੇ ਹੋ ਜੀ। ਡਿਜ਼ਾਈਨ ਚੈੱਕ ਕਰੋ ਜੀ ਤੇ ਮਲਟੀ ਕਲਰ ਚਾਰਟ ਇਹਦੇ ਵਿੱਚ ਡਾਰਕ ਵੀ ਆ ਤੇ ਲਾਈਟ ਵੀ ਆ ਤੇ ਪਿਆਰੀ ਜੀ ਕੱਟ ਰਹਿਣ ਵਾਲੀ ਹੈ, ਤੁਸੀਂ ਦੇਖਦੇ ਜਾਈਓ ਜੀ। ਵਨ ਬਾਈ ਵਨ ਕਰਕੇ ਆਪਾਂ ਜੀ ਤੁਹਾਨੂੰ ਪੀਸ ਵੀ ਦਿਖਾ ਰਿਹਾ, ਇਹਨਾਂ ਵਿੱਚ ਡਬਲ ਪੀਸ ਵੀ ਤੁਹਾਨੂੰ ਮਿਲ ਜਾਣਗੇ। ਅਗਰ ਤੁਹਾਨੂੰ ਡਬਲ ਪੀਸ ਚਾਹੀਦੇ ਹੋਣ ਤੇ ਜਿਵੇਂ ਇਸ ਤਰ੍ਹਾਂ ਕਰਕੇ ਡਬਲ ਡਬਲ ਪੀਸ ਵੀ ਮਿਲ ਜਾਣਗੇ। ਆਪਾਂ ਨੇ ਮਿਹਨਤ ਕਰਕੇ ਜੀ ਇਹ ਛਾਂਟਵੇਂ ਜਿਹੇ ਪੀਸ ਤੁਹਾਡੇ ਸਾਹਮਣੇ ਜੀ ਇਹ ਸ਼ੋਅ ਕਰ ਰਹੇ ਆ। ਤੁਸੀਂ ਜੀ ਫਟਾਫਟ ਵੀਡੀਓ ਨੂੰ ਦੱਬ ਕੇ ਇੱਕ ਵਾਰੀ ਸ਼ੇਅਰ ਕਰ ਦਿਓ। ਆ ਲਓ ਜੀ, ਡਬਲ ਡਬਲ ਪੀਸ ਵੀ ਤੁਹਾਨੂੰ ਮਿਲ ਜਾਣਗੇ, ਕੋਈ ਚੱਕਰ ਨਹੀਂ ਹੈਗਾ। ਜਿੰਨੇ ਵੀ ਪੀਸ ਚਾਹੀਦੇ ਹੋਣ ਤੁਹਾਨੂੰ, ਉਨੇ ਕੁ ਪੀਸ ਆਪਣੇ ਕੋਲ ਇਸ ਟਾਈਮ ਆਏ ਹੋਏ ਨੇ। ਅਤੇ ਆਪਣਾ ਐਡਰੈਸ ਅਤੇ ਨਾਲ ਦੀ ਨਾਲ ਜੀ ਭੇਜ ਦਿਓ ਜੀ ਇਸ ਇਹਦਾ ਸਕਰੀਨਸ਼ੋਟ ਲੈ ਕੇ। ਕੋਟਨ ਆ ਜੀ ਇਹ ਏ ਕੇ ਕੰਪਨੀ ਦੀ ਜੀ, ਪੰਜ ਮੀਟਰ ਦਾ ਸੂਟ ਬਣਦਾ, ਬਟ ਇਹ ਸਾਢੇ ਚਾਰ ਮੀਟਰ ਹੈ ਜੀ। ਕਈਆਂ ਮੇਰੀਆਂ ਭੈਣਾਂ ਦਾ ਜੀ ਸਾਢੇ ਚਾਰ ਮੀਟਰ ਦਾ ਬਣ ਜਾਂਦਾ ਸੂਟ, ਤਾਂ ਜੀ ਉਹ ਇੱਥੋਂ ਆਪਣੇ ਕੋਲੋਂ ਪਰਚੇਜ਼ ਕਰ ਸਕਦੇ ਨੇ। ਬਾਕੀ ਉਮੀਦ ਹੈ ਜੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।